ਕੱਲ੍ਹ ਤਾਂ ਜੀ ਇਹੋ ਜਿਹਾ ਕੰਮ ਹੋ ਗਿਆ ਜੀ, ਕਹੇ ਨਹੀਂ ਕਰਦੇ, ਇੱਕ ਵੇਟ ਹੋਏ ਕਰਦੀ ਬੱਸ ਦੀ ਜਾਂ ਬੰਦੇ ਦੀ ਜਾਂ ਵਹੀਕਲ ਦੀ, ਕਾਸੀ ਦੀ ਵੀ।
ਲੱਗਿਆ ਪਤਾ, ਲੱਗਿਆ ਪਤਾ, ਲੱਗਿਆ ਪਤਾ ਵੇਟ ਕਰਨੇ।
ਸੁਣੋ, ਸੁਣੋ, 2-4 ਦਿਨ ਰੱਖ ਕੇ ਉੱਥੇ ਐਨ ਜਦ ਕਹਿਣਾ ਉਹਦੇ ਥਕੇਵਾਂ ਉਤਰ ਲਿਆ, ਫਿਰ ਤੋਰੇ ਕਰੂੰਗਾ ਇੱਧਰ ਨੂੰ। ਲਓ ਜੀ, ਨਾਨੂ ਸਾਡਾ ਚੱਲਿਆ ਪਹਾੜ ਨੂੰ ਚੱਲਿਆ।
ਪਹਾੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਲਓ ਜੀ, ਲੱਗੇ ਤੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਪੰਜਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਸਾਡੇ ਵੱਲੋਂ ਸਿਰ ਝੁਕਾ ਕੇ ਚਰਨਾਂ 'ਚ ਅਰਦਾਸ ਹੈ ਤੇ ਕੋਟਨ ਕੋਟਨ ਧੰਨਵਾਦ ਉਹਨਾਂ ਦਾ, ਜਿਨ੍ਹਾਂ ਨੇ ਦੇਖੋ ਆਪਣਾ ਅੱਜ ਦੇ ਇਹ ਦਿਨਾਂ 'ਚ ਦੇਖੋ ਕਿੰਨੀ ਗਰਮੀ ਹੈ, ਤੱਤੀ ਤਵੀ ਤੇ ਬਹਿ ਕੇ ਵੀ ਸਿਮਰਨ ਕਰਿਆ ਤੇ ਸਾਡੀ ਰੱਖਿਆ ਕਰੀ ਹੈ। ਚਲੋ ਠੀਕ ਹੈ ਜੀ। ਤੇ ਬਾਕੀ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਵੇ, ਇੱਧਰ ਜਾਂ ਦੇਸਾਂ ਵਿਦੇਸਾਂ ਤੋਂ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਅੱਜ ਦੇ ਦਿਨ ਹਰ ਇੱਕ ਪਾਸੇ, ਹਰ ਇੱਕ ਗੁਰਦੁਆਰਾ ਸਾਹਿਬ 'ਚ ਰੇਡੀਓ ਤੇ ਪਾਠ ਚੱਲ ਰਹੇ, ਬਹੁਤ ਵਧੀਆ ਲੱਗ ਰਿਹਾ। ਬਾਕੀ ਹੁਣ ਗੱਲਬਾਤ ਕਰਦੇ ਹਾਂ ਆਪਾਂ ਮਨਜੀਤ ਨਾਲ ਵੀ। ਤੇ ਮਨਜੀਤ ਹੁਣ ਥੋੜ੍ਹਾ ਕੁ ਟਾਈਮ ਜੀ ਭਾਂਡੇ ਜੇ ਭੰਨ ਰਹੀ ਤੀ, ਖਣੀ ਭਾਂਡੇ ਧੋ ਰਹੀ ਤੀ, ਉਹ ਹੋ ਗਏ ਫ੍ਰੀ, ਮਿਲਾਨੇ ਤੁਹਾਨੂੰ ਉਹਨਾਂ ਨਾਲ ਵੀ ਆਪਣੀਆਂ ਭੈਣਾਂ ਨੂੰ। ਤੇ ਬਾਕੀ ਇੱਕ ਆਪਾਂ ਨੇ ਪਿਛਲੇ ਬਲੌਗਾਂ 'ਚ ਇੱਕ ਸਵਾਲ ਵੀ ਪੁੱਛਿਆ ਤਾਂ ਕੁਐਸਚਨ, ਉਹਨਾਂ ਦੇ ਵਿੱਚੋਂ ਜਿੰਨੇ ਵੀ ਆਪਣੇ ਨਾਲ ਮੈਸੇਜ ਕਰੇ, ਆਪਣੀ ਖਣੀ ਭੈਣ ਹੈ ਖਣੀ ਭਰਾ ਹੈ, ਵੈਸੇ ਜੋਤ ਬਲੌਗ ਦੇ ਨਾਂ ਤੇ ਆਈਡੀ ਆ, ਉਹਨਾਂ ਨੇ ਆਪਣੇ ਕੁਐਸਚਨ ਦਾ ਆਨਸਰ ਦਿੱਤਾ ਹੈ ਜੀ, ਜਿਹਦਾ ਜਵਾਬ ਹੈ ਕਿ ਸਭ ਤੋਂ ਜਿਹੜੀ ਬਹੁਤ ਬੜੀ, ਚਾਹੇ ਕੁਦਰਤ ਕੰਨੀ ਤੋਂ ਜਾਂ ਪਰਮਾਤਮਾ ਕੰਨੀ ਤੋਂ ਜਾਂ ਕਿਸੇ ਬੰਦੇ ਕੰਨੀ ਤੋਂ ਕੋਈ ਮਸ਼ੀਨਰੀ ਬਣਾਈ ਜਾਂਦੀ ਹੈ, ਪਰ ਇਹ ਜਿਹੜਾ ਮੈਂ ਸਵਾਲ ਕਰਿਆ ਤਾਂ ਇਹ ਪਰਮਾਤਮਾ ਕੰਨੀ ਤੋਂ ਇਨਸਾਨ ਬਣਾਇਆ ਗਿਆ ਏ। ਕੁਦਰਤ ਦਾ ਵੀ ਸਹਿਯੋਗ ਹੁੰਦਾ ਏ ਤੇ ਪਰਮਾਤਮਾ ਕੰਨੀ ਬਣਾਇਆ ਗਿਆ ਇਨਸਾਨ ਹੈ, ਜਿਹੜਾ ਕਿ ਸਭ ਤੋਂ ਵੱਡੀ ਇੱਕ, ਆਪਾਂ ਦੇਖਣ ਨੂੰ ਤਾਂ ਇੱਕ ਇਨਸਾਨ ਹੈ, ਪਰ ਆਪਣੇ ਅੰਦਰ ਨਾ ਜਿੱਕਣਾ ਇੱਕ ਮਸ਼ੀਨਰੀ ਤਿਆਰ ਕਰਦੇ ਹਾਂ ਆਪਾਂ ਕੋਈ ਵੀ, ਵੀ ਉਹਨੇ ਕਿੱਦਾਂ ਕੰਮ ਕਰਨਾ, ਕਿਹੜੇ ਕਿਹੜੇ ਕੰਮ ਕਰਨੇ, ਉੱਦਾਂ ਦੀ ਉਹਦੇ 'ਚ ਪੁਰਜੇ ਲਾਏ ਜਾਂਦੇ। ਆਪਣੇ ਅੰਦਰ ਦੇਖੋ ਕਿੰਨੇ ਤਕੜੇ ਪੁਰਜੇ ਲਾਏ ਗਏ। ਸਭ ਤੋਂ ਬੜੀ ਗੱਲ ਤਾਂ ਹੈ ਜੀ ਅੱਖਾਂ। ਜੇ ਅੱਜ ਕੱਲ੍ਹ ਆਪਾਂ ਦੇਖੀਏ ਨਾ, ਅੱਜ ਤੱਕ ਵੀ ਦੁਨੀਆ 'ਚ ਕੋਈ ਇਹੋ ਜਿਹਾ ਕੈਮਰਾ ਡਿਜੀਟਲ ਜਾਂ ਕੋਈ ਵੀ ਤਿਆਰ ਨਹੀਂ ਹੋਇਆ ਜਿਹੜੀ ਸਾਡੇ ਅੱਖ ਦੇ ਬਰਾਬਰ ਹੋਵੇ। ਜੇ ਆਪਣਾ ਰੋਸ਼ਨੀ ਹੈ, ਸ਼ੁਰੂ ਤੇ ਆਪਾਂ ਦੇਖਦੇ ਹਾਂ, ਚਲੋ ਬਜ਼ੁਰਗ ਹੋਈ ਜਾਂਦੇ, ਰੋਸ਼ਨੀ ਘਟਦੀ ਜਾਂਦੀ, ਉਹ ਤਾਂ ਗੱਲ ਵੱਖਰੀ ਹੈ। ਤੇ ਇੱਕ ਹੈ ਕਿੱਡੀ ਤਕੜੀ ਚੀਜ਼, ਇੱਕ ਦਿਲ ਬਣਾਇਆ ਗਿਆ, ਕਿਉਂਕਿ ਇਨਸਾਨ ਨੂੰ ਦੇਖ ਕੇ ਹੀ, ਉਹਦੇ ਦਿਲ, ਦਿਮਾਗ, ਸਰੀਰ ਨੂੰ ਦੇਖ ਕੇ ਹੀ ਮਸ਼ੀਨਰੀਆਂ ਤਿਆਰ ਕਰੀਆਂ ਆ ਕੇ ਇਨਸਾਨ ਨੇ। ਤੇ ਦੇਖ ਲਓ ਫਿਰ 206 ਹੱਡੀ ਵੀ ਪਾਈ ਗਈ ਹੈ ਇਨਸਾਨ 'ਚ। ਤੇ ਉਸ ਤੋਂ ਬਾਅਦ ਇੱਕ ਦਿਲ ਹੈ ਜਿਹੜਾ ਦੇਖੋ, ਜਦ ਤੋਂ ਇਨਸਾਨ ਜਨਮ ਲੈਂਦਾ ਹੈ ਬੱਚਾ, ਜਦ ਤੋਂ ਉਹ ਦਿਲ ਕਦੇ ਉਹਦੀ ਰਿਪੇਅਰ ਨਹੀਂ ਹੁੰਦੀ। ਹਾਂ, ਕਦੇ ਆ ਕੇ ਜਦ 40 ਸਾਲ ਹੋ ਜਾਂਦੇ ਜਾਂ ਕੋਈ ਨਸ਼ਾ ਕਰਦਾ ਜਾਂ ਕੁਛ ਵੀ ਹੈ, ਡਿਫੈਕਟ ਆਉਂਦਾ, ਤਾਂ ਕੁਛ ਇਹ ਤਾਂ ਵੀ ਹੁੰਦਾ ਹੈ। ਅੱਜ ਕੱਲ੍ਹ ਖੁਰਾਕਾਂ 'ਚ ਆਪਾਂ ਜ਼ਹਿਰ ਖਾ ਰਹੇ ਤਾਂ ਬਿਮਾਰੀਆਂ ਜ਼ਿਆਦਾ ਹੈ, ਨਹੀਂ ਪਹਿਲੇ ਆਪਣੇ ਜਿਹੜੇ ਬਜ਼ੁਰਗ ਹੁੰਦੇ ਤੇ 100-100, 110-10 ਸਾਲ ਕੱਟ ਕੇ ਜਾਂਦੇ ਤੇ। ਤੇ ਬਾਕੀ ਗੱਲ ਰਹਿੰਦੀ ਹੈ ਜੀ ਤੀਜੀ, ਇੱਕ ਦਿਮਾਗ ਕਿੱਡੀ ਤਕੜੀ ਚੀਜ਼ ਟਿਕਾਈ ਹੈ ਪਰਮਾਤਮਾ ਨੇ।
ਬਣਾ ਕੇ ਉਹਦੇ ਆਲੇ ਦੁਆਲੇ ਉਹਦੀ ਸੇਫਟੀ ਵੀ ਕਰੀ ਵੀ, ਵੀ ਬੰਦੇ ਦਾ ਮੂੰਹ ਵੱਜ ਸਕਦਾ, ਮੱਥਾ ਕਿੰਨਾ ਕੈੜਾ ਏ, ਤੇ ਹਰ ਇੱਕ ਚੀਜ਼ ਉਹਦੇ ਗੈਲ ਤੇ ਕਿੰਨੀਆਂ ਬਰੀਕ ਬਰੀਕ ਨਸਾਂ ਤਾਰੀ ਵੀਆਂ, ਜਿਹਦੇ ਨਾਲ ਕਿ ਸਭ ਤੋਂ ਪਹਿਲਾਂ ਆਪਣੇ ਮਨ 'ਚ ਆਉਂਦਾ ਵੀ ਮੈਂ ਪਾਣੀ ਪੀਣਾ, ਫਿਰ ਉਹ ਦਿਮਾਗ 'ਚ ਜਾਂਦਾ, ਦਿਮਾਗ ਜਦੀ ਡਿਊਟੀ ਲਾ ਦਿੰਦਾ ਬਾਂਹ ਦੀ ਵੀ ਜਾ ਕੇ ਗਲਾਸ ਚੱਕ, ਪਾਣੀ ਭਰ ਲੈ ਤੇ ਪੀ ਲੈ, ਕਿੰਨੀ ਛੇਤੀ। ਪਰ ਇੱਕ ਗੱਲ ਹੈ, ਜਿਹੜਾ ਆਪਣਾ ਇਨਸਾਨ ਆਹ ਤਿਆਰ ਆਪਣਾ ਪਰਮਾਤਮਾ ਕਨੀ ਤੇ ਇਨਸਾਨ ਬਣਾਇਆ ਗਿਆ ਏ, ਇਹਦਾ ਮੁਕਾਬਲਾ ਨਹੀਂ ਅੱਜ ਤੱਕ ਹੋਇਆ ਦੁਨੀਆ 'ਚ। ਜਿਹੜਾ ਆਪਾਂ ਨੂੰ ਇਹ ਰੂਪ ਦਿੱਤਾ ਗਿਆ ਨਾ ਇਨਸਾਨ ਦਾ, ਇਹਦਾ ਮੁਕਾਬਲਾ ਅੱਜ ਤੱਕ ਕੋਈ ਸਾਇੰਸ ਨੇ, ਕੋਈ ਗੱਡੀ ਜਾਂ ਮਸ਼ੀਨਰੀ ਜਾਂ ਕੁਝ ਵੀ ਜਾਂ ਰੋਬੋਟ ਤਿਆਰ ਕਰੇ ਹੈ ਇਨਸਾਨ ਦੀ ਤਰ੍ਹਾਂ, ਪਰ ਉਹ ਚੀਜ਼ ਨਹੀਂ ਬਣੀ। ਇਹ ਗੱਲ ਮੰਨਣ ਵਾਲੀ ਹੈ, ਤਾਂ ਹੀ ਤਾਂ ਕਹਿੰਦੇ ਸਭ ਤੋਂ ਵੱਡੀ ਕੁਦਰਤ ਤੇ ਪਰਮਾਤਮਾ। ਚਲੋ ਠੀਕ ਹੈ ਜੀ, ਤੇ ਹੁਣ ਗੱਲਬਾਤ ਕਰਦੇ ਹਾਂ ਭਾਈ ਮਨਜੀਤ। ਪਹਿਲਾਂ ਤਾਂ ਬੀਬੀ ਭੱਠਲ ਨੂੰ ਨਾ, ਇਹ ਕਿਉਂਕਿ MP ਹੈ ਨਾ ਆਪਣੇ, ਹੁਣੇ ਹੁਣੇ ਚੁਣੇ ਗਏ ਆ, ਐਨਕ ਤਾਰ ਲੈਂਦੇ। ਹਾਂਜੀ ਬਾਈ, ਪੇਸ਼ ਆਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ ਬਾਈ, ਅੱਜ ਆਪਾਂ ਸੁੰਨ ਜੀ ਕਾਹਤੇ ਬੈਠੀ ਸੀ, ਰੌਣਕ ਜੀ ਨਹੀਂ ਹੈ ਘਰ 'ਚ।
ਜਸਕਰਨ ਨਹੀਂ ਹੈਗਾ।
ਆਪਣਾ ਜਸਕਰਨ ਚਲੇ ਗਿਆ ਜੀ ਨਾਨੂ ਗੱਲ ਆਪਣੇ ਗੱਲ। ਤੁਸੀਂ ਦੇਖ ਰਹੇ ਪਿਛਲਾ ਬਲੌਗ ਆਪਣਾ ਚੱਲ ਰਿਹਾ ਨਾ ਚਾਚੇ ਵਾਲਾ, ਤੇ ਉਹ ਫਿਰ ਚਾਚਾ ਫਿਰ ਕੱਲ੍ਹ ਮੈਂ ਅਟਕਾ ਲਿਆ ਤਾ ਜੀ ਅਸੀਂ ਬਹੁਤ ਜ਼ੋਰ ਲਾ ਕੇ, ਕਿਉਂਕਿ ਜਸਕਰਨ ਘਰੇ ਤਾਂ ਉਹ ਮੇਰੇ ਕੋਲ ਦੁਕਾਨ ਤੇ ਆ ਗਿਆ, ਤੇ ਮੈਂ ਫੋਨ ਲਾਤਿਆ ਚਾਚੇ ਨੂੰ, ਫੜਾ ਤਿਆ। ਜਦ ਉਹਨੇ ਗੱਲ ਕਰੀ, ਕਹਿੰਦਾ ਵੀ ਮੈਨੂੰ ਤਾਂ ਮਿਲ ਕੇ ਜਾ ਘਰਾਂ ਨੂੰ, ਨਹੀਂ ਮੈਨੂੰ ਲੈ ਕੇ ਜਾਓ ਦੁਕਾਨ ਪਰ। ਫਿਰ ਗਰਮੀ ਜ਼ਿਆਦਾ ਤੀ, ਤਾਂ ਕਰਕੇ ਮੈਂ ਚਾਚੇ ਨੂੰ ਲਿਆਇਆ। ਤੇ ਚਾਚੇ ਨੂੰ ਅਸੀਂ ਰੱਖਣਾ ਤਾਂ 2-3 ਦਿਨ ਤਾਂ, ਪਰ ਚਾਚੇ ਦਾ ਮਨ ਇੰਨਾ ਲੱਗਦਾ ਨਹੀਂ, ਕਿਉਂਕਿ ਪਿੱਛਾਂ ਵੀ ਦੇਖਣਾ, ਕਿਉਂਕਿ ਦੋ ਮੁੰਡੇ ਐ, ਉਹ ਤਾਂ ਕੰਮ ਕਰਦੇ ਆਪਣਾ ਗੱਡੀਆਂ ਤੇ, ਤੇ ਚਾਚਾ ਫਿਰ ਘਰਾਂ ਵੀ ਦੇਖ ਰੇਖ ਕਰਦਾ। ਤੇ ਇਹ ਵੀ ਗੱਡੀ ਕੋਈ ਜਿੱਕਣਾ ਹੁਣ ਆਪਣੇ ਹੀ ਪੱਥਰ ਤੋੜ ਤੋੜ ਰਹੇ ਆ, ਉੱਧਰ ਉੱਧਰ ਚਲਾਈ ਜਾਂਦਾ, ਕੱਢੀ ਜਾਂਦਾ ਖਰਚਾ। ਤੇ ਉਹ ਬਾਈ ਕੱਲ੍ਹ 2 ਵਜੇ ਬੱਸ ਚੜ੍ਹਾਏ, ਚੜ੍ਹਾਣੇ ਤੇ ਲੇਟ ਹੋ ਗਏ। ਸਾਨੂੰ ਅੱਗੇ ਬਲੌਗ ਆਊਗਾ ਜੀ 4 ਕੁ ਮਿੰਟ ਦਾ, ਪਰ ਚੜ੍ਹਾਏ ਅਸੀਂ ਉਰੇ ਤੇ 4 ਵਜੇ, ਲਾਸਟ ਬੱਸ ਆਣੀ ਸੀ 5 ਵਜੇ ਵਾਲੀ।
ਇੱਕ ਮਿੰਟ।
ਹਾਂਜੀ।
ਵਿਚਾਰੇ YouTube family ਵੀ ਇਹੀ ਕਹੂੰਗੇ ਵੀ ਜਦ ਮਰਜ਼ੀ ਦੇਖ ਲੈ, ਲੇਟ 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 ਲੇਟ।
ਹਾਂ ਬਾਈ, ਹੁਣ ਫਿਰ ਮੈਂ ਕਿਆ ਕਰਾਂ ਜੀ, ਦੇਖੋ ਸਵੇਰੇ ਕੰਮ ਵੀ ਕਿੰਨੇ ਤੇ ਜੀ, ਇੱਕ ਤਾਂ ਉਹਦੀਆਂ ਦਵਾਈਆਂ ਗੈਲ ਭੇਜਣੀ ਤੀਆਂ ਜੇ 4-5 ਦਿਨ ਰਹਿਣਾ, ਇੱਕ ਸਮਾਨ ਵੀ ਕੋਈ ਗੈਲ ਭੇਜਣਾ ਹੁੰਦਾ ਏ, ਫਿਰ ਉਹਦੀ ਤਿਆਰੀ, ਕੱਪੜੇ, ਚੱਲ ਕੱਪੜੇ ਦਾ ਮਨਜੀਤ ਨੇ ਬੈਗ ਤਿਆਰ ਕਰਤੇ ਆ, ਮੇਨ ਉਹਦੀਆਂ ਦਵਾਈਆਂ ਆ ਜੀ 2-3, ਇੱਕ ਤਾਂ ਅਲਰਜੀ ਤੇ ਇੱਕ ਨਕਸੀਰ ਚੱਲਣ ਲੱਗ ਗਈ ਤੀ, ਉਹਦੇ 2-3 ਟੀਕੇ ਲਵਾਉਣੇ ਤੇ ਇੱਕ ਲਵਾਇਆ ਤਾਂ ਦੂਆ ਲਵਾਉਣਾ ਤਾਂ। ਉੱਧਰ ਮੇਰੇ ਕੋਲ ਕੰਮ ਵੀ ਤਾਂ ਦੁਕਾਨ ਤੇ, ਫਿਰ ਮੈਂ 9 ਵਜੇ ਗਿਆ, ਜੇ ਮੈਂ ਗੈਲ ਲੈ ਜਾਂਦਾ ਕਰਨੇ ਨੂੰ ਉਹਨੇ ਰਹਿਣਾ ਹੀ ਨਹੀਂ ਤਾਂ, ਫਿਰ ਗੈਲ ਚਾਚੇ ਨੂੰ ਲੈ ਜਾਣਾ ਪੈਣਾ ਤਾਂ, ਕਿਉਂਕਿ ਚਾਚੇ ਦੇ ਜਦ ਚਾਚਾ ਆ ਗਿਆ ਜਾਂ ਉੱਥੇ ਚਲੇ ਗਿਆ, ਉਹਨਾਂ ਉਹਦੇ ਗੈਲ ਤੇ ਹਿੱਲਣਾ ਨਹੀਂ ਜੇ ਉਹ ਬਾਹਰ ਨਿਕਲੂਗਾ ਗੈਲ।
ਹਿੱਲੇ ਹੀ ਨਹੀਂ ਸਾਰਾ ਦਿਨ ਬੈੱਡ ਪਰੇ ਬੈਠਾ ਰਿਹਾ ਉਹ।
ਹਾਂ, ਚਾਚਾ ਵੀ ਉਹਦੇ ਗੈਲ ਮਸਤ ਰਹਿੰਦਾ ਏ, ਉਹਨੂੰ ਵੀ ਪਿਆਰ ਹੈ ਉਹਦੇ ਗੈਲ, ਕਿਉਂਕਿ ਨਿਆਣਿਆਂ ਗੈਲ ਦੇਖੋ ਜਿਹੜਾ ਬੰਦਾ ਪਿਆਰ ਕਰਦਾ ਨਾ, ਔਰ ਜਿਹੜੇ ਨਿਆਣੇ ਉਹਦੇ ਗੈਲ ਪਿਆਰ ਕਰਦੇ ਬੰਦੇ ਗੈਲ, ਉਹ ਤੇ ਅਲੱਗ ਹੋ ਹੀ ਨਹੀਂ ਸਕਦੇ। ਜੇ ਉਹ ਜਾਊਗਾ ਬਾਹਰ ਕਿਤੇ ਗੈਲ ਜਾਊਂਗੇ, ਇਹ ਗੱਲ ਪੱਕੀ। ਦੱਬ ਕੇ ਬੋਲੋ। ਹਾਂ ਹਾਂ, ਮੰਗਲਵਾਰ ਕੱਲ੍ਹ ਨੂੰ ਮੇਰਾ ਬਹੁਤ ਜ਼ਰੂਰੀ ਕੰਮ ਹੈ, ਮੈਂ ਨਹੀਂ ਲਿਜਾ ਸਕਦਾ ਜੀ ਇਹਨਾਂ ਨੂੰ।
ਸੱਚ ਅੱਜ ਸੋਮਵਾਰ ਹੈ, ਕੱਲ੍ਹ ਨੂੰ ਆਪਣਾ, ਕੱਲ੍ਹ ਨੂੰ ਮੰਗਲਵਾਰ। ਮੈਂ ਜਾਣੇ ਨੂੰ ਥੋੜਾ ਨਾ ਕਹਿੰਦੀ ਕਿਤੇ, ਨਹੀਂ ਜ਼ਿਆਦਾ ਸਮਾਨ ਲਿਆ ਲਿਓ।
ਹਾਂ ਹਾਂ, ਹੁਣ ਇਹਨਾਂ ਆਪਣੀਆਂ ਤਿਆਰੀਆਂ ਇਹਨਾਂ ਕਰਾਉਣੀਆਂ, ਫਿਰ ਮੈਨੂੰ ਇਹਨਾਂ ਕਹਿਣਾ ਪਰਸੋਂ ਨੂੰ ਵੀ ਮੇਰੇ ਇਹ ਕੰਮ ਰਹਿ ਗਏ ਅੱਧੇ ਕੰਮ, ਜਾਂਦੇ ਵੇ ਵੀ ਸਮਾਨ ਲਿਜਾਨੇ ਅਸੀਂ, ਫਿਰ ਇਹਨਾਂ ਕਹਿਣਾ ਕਰਤੇ ਜੀ ਲੇਟ।
ਵੀ ਆ ਤਾਂ ਆਪਣਾ ਚੱਕ ਮੋਟਰਸਾਈਕਲ, ਤੂੰ ਲਿਆ ਲੈ ਸਮਾਨ, ਪਿੱਛੇ ਤੇ ਗੱਡੀ ਲੈ ਜਾ, ਤੂੰ ਮੁੱਲਾਂ ਪਰ ਤੇ ਸਮਾਨ ਲਿਆ ਲੈ, ਮੈਂ ਉੱਧਰ ਦੁਕਾਨ ਪਰ ਕੰਮ ਕਰ ਲੈਂਦਾ, ਠੀਕ ਨੀ?
ਤੂੰ ਗੱਡੀ ਤਾਂ ਛੱਡੋ ਪਰੇ, ਜੇ ਬੱਸ ਲੱਗੀ ਵੀ ਹੁੰਦੀ ਨਾ, ਅਸੀਂ ਤਾਂ ਬੱਸ ਨੂੰ ਚੜ੍ਹ ਕੇ
ਚੱਲ ਇਹ ਵੀ ਠੀਕ ਹੈ। ਅਚਾਰ ਚਟਣੀ ਲਿਆਣੀ ਬਣਵਾ ਕੇ ਆਪਾਂ ਨੇ, ਕਿਉਂਕਿ ਸਾਡੀ ਬਣਾਣੇ ਨੂੰ ਇੱਥੇ ਹੀ ਬਣਾ ਸਕਦੇ ਤੇ, ਪਰ ਇੱਕ ਮਿਲ ਆਉਂਗੇ ਜੀ। ਨੰਬਰ 2, ਕਿਉਂਕਿ ਸਾਡੀ ਚਾਚੀ ਦੇ ਹੱਥ ਦਾ ਅਚਾਰ ਚਟਣੀ ਚਾਹੇ ਪੁੱਠੇ ਹੱਥ ਗੈਲ ਬਣਾ ਦੇਵੇ, ਉਹ ਰਹੂਗਾ, ਮਤਲਬ ਖਰਾਬ ਨਹੀਂ ਹੁੰਦਾ। ਮਨਜੀਤ ਦੇ ਹੱਥ ਦਾ ਬਣਵਾ ਲਓ, ਬਣਨਾ ਹੀ ਨਹੀਂ। ਮੇਰੇ ਹੱਥ ਦਾ ਬਣਵਾ ਲਓ, ਉਹ ਫਿਰ ਮਨਜੀਤ ਸਾਨੂੰ ਕੱਟ ਵੱਢ ਕਰਕੇ ਨਹੀਂ ਦਿੰਦੀ, ਕੁਛ ਮੇਰਾ ਟਾਈਮ ਨਹੀਂ ਹੁੰਦਾ, ਮੇਰੇ ਤੇ ਵੀ ਕੜਾਹੀ ਵਿੱਚ ਪੈਂਦਾ ਹੀ ਨਹੀਂ, ਤਲੇ ਨਹੀਂ ਹੁੰਦਾ ਜੀ। ਤੇ ਗੱਲਬਾਤ ਇਹ ਹੈ। ਤੇ ਬਾਕੀ ਗੱਲਾਂ ਬਾਤਾਂ ਬਹੁਤ ਹੈ ਜੀ ਮਨਾਂ 'ਚ, ਤੇ ਕਰਨ ਬਿਨਾਂ ਨਹੀਂ ਜੀ ਲੱਗ ਰਿਹਾ। ਤੇ ਉਹ ਕਹਿ ਵੀ ਗਿਆ ਕੱਲ੍ਹ ਗਲਤ, ਕਿਉਂਕਿ ਅਸੀਂ ਕਿਹੜਾ ਹੁਣ ਬੱਸਾਂ 'ਚ ਜਾਂਦੇ, ਉਹ ਟੀ ਪੁਆਇੰਟ ਮਾਜਰੇ ਤੋਂ ਚੜ੍ਹਾਏ ਐ ਸਿਸਵਾਂ ਤੋਂ। ਤੇ ਬਾਈ ਸਾਨੂੰ ਕਿਹੜਾ ਟਾਈਮ ਦਾ ਪਤਾ ਤਾ ਜੀ, ਗੱਲ ਇਹ ਤੀ ਮੇਨ।
ਕੋਈ ਜਾਂਦਾ ਹੀ ਨਹੀਂ ਹੈ।
ਹਾਂ, ਤੇ ਬਾਈ ਬੱਸ ਲੰਘ ਲਈ 2:30 ਵਜੇ, ਜੇ ਮੈਂ ਉਹਨੂੰ 3 ਵਜੇ ਲੈ ਜਾਂਦਾ ਤਾਂ 2-1.5 ਘੰਟਾ, ਫਿਰ ਆਈ ਹੈ ਜੀ 4:15 ਬੱਸ, ਪਰ ਕੁਦਰਤੀ ਅੱਗੇ ਆ 5 ਵਾਲੀ ਮਿਲ ਗਈ ਉਹਨਾਂ ਨੂੰ ਮੂਹਰੇ ਤੋਂ, ਤੇ 7 ਵਜੇ ਉਹ ਘਰਾਂ ਲੰਘ ਗਏ। ਚਲੋ ਠੀਕ ਹੈ ਜੀ।
ਫਿਰ ਕਿਆ, 2:30 ਵਜੇ ਤੇ ਬਾਅਦ 4:15 ਵਜੇ ਬੱਸ ਆਈ ਹੈ। ਫਿਰ ਤਾਂ
ਇੱਕ ਤਾਂ 2:30 ਵਜੇ ਲੰਘ ਲਈ ਜਿਹੜੀ ਨੇ ਜਾਣਾ ਤਾਂ, ਫਿਰ ਇੱਕ ਬੱਦੀ ਤੱਕ ਹੋਰ ਜਾਂਦੀ ਹੈ, ਅਲੱਗ-ਅਲੱਗ ਜਾਂਦੀਆਂ 2-2 ਘੰਟੇ ਬਾਅਦ, ਡੇਢ ਡੇਢ ਬਾਅਦ। ਸਫ਼ਰ ਵੀ ਲੰਬਾ ਏ, ਕੁਛ ਪਹਾੜਾਂ ਦਾ ਰਸਤਾ ਏ, ਉੱਚਾ ਨੀਵਾਂ ਰਸਤਾ ਏ।
ਉਹਨਾਂ ਨੂੰ ਨਹੀਂ ਹੈਗਾ ਉੱਚਾ ਨੀਵਾਂ।
ਦਵਾਈਆਂ ਲਿਆ ਕੇ 2 ਵਜੇ ਜਦ ਪੂਰੀ ਗਰਮੀ ਤੇ ਉਹਦੇ 'ਚ ਮੈਂ ਮੋਟਰਸਾਈਕਲ ਤੇ ਆਇਆ। ਆਂਦੇ ਨੂੰ ਇਹ ਜਸਕਰਨ ਚਿਮੜ ਗਿਆ ਉਸ ਟਾਈਮ। ਗੱਲ ਉਹਦੀ ਵੀ ਬਹੁਤ ਵਧੀਆ ਤੀ। ਅਸੀਂ ਪਿਛਲੇ ਵਲੋਗ 'ਚ ਕਿਹਾ ਤਾਂ ਵੀ ਪਾਊਡਰ ਹੈ, ਮੈਂ ਲਾ ਕੇ ਜਾਂਦਾ, ਮੈਨੂੰ ਤਾਂ ਲੋਕ ਜੱਫੀਆਂ ਪਾਉਂਦੇ। ਆਂਦਾ ਹੀ ਕਹਿੰਦਾ, "ਹਾਂ ਪਾਪਾ।" ਮੈਂ ਤਾਂ ਉਹਨੂੰ ਕਿਹਾ, ਮੈਂ ਦੇਖ ਕਿੰਨਾ ਗਰਮ ਆ, ਜੇ ਰੁਕ ਜਾ, ਮੈਨੂੰ ਛੇੜ ਨਾ। ਗਰਮੀ 'ਚ ਕਿਉਂ ਬੰਦੇ ਨੂੰ ਗੁੱਸਾ ਆ ਜਾਂਦਾ। ਉਹਨੇ ਪਾ ਲਈ ਜੱਫੀ, ਕਹਿੰਦਾ, "ਖੜ ਜਾ, ਮੈਨੂੰ ਜੱਫੀ ਪਾ ਲੈਣ ਦੇ, ਤੂੰ ਤਾਂ ਪਾਊਡਰ ਲਾਨਾ।" ਕਹਿੰਦਾ, ਬਹੁਤ ਵਧੀਆ ਗੱਲ ਮਾਰੀ ਗੱਲ ਉਹਨਾਂ ਮੌਕੇ ਤੇ। ਕਹਿੰਦਾ, "ਮੈਨੂੰ ਵੀ ਠੰਡ ਜਿਹੀ ਆ ਜੂਗੀ।" ਮੈਂ ਠੰਡ ਤਾਂ ਕਿਆ ਆਣੀ, ਗਰਮੀ ਓ ਆਊਗੀ ਹੁਣ ਤਾਂ।
ਹੋਰ ਇੱਕ ਹੋਰ ਦੱਸ, ਮੈਂ ਉਸ ਟਾਈਮ ਦੱਸਣਾ ਭੁੱਲ ਗਈ, ਕਿਉਂਕਿ ਕਾਹਲੀ ਸੀਗੀ ਥੋੜ੍ਹੀ ਜਿਹੀ।
ਪਾਊਡਰ ਦਾ ਅਸਰ ਘੰਟੇ ਤੱਕ
ਕਹਿੰਦਾ, "ਨਹੀਂ ਮੰਮਾ, ਉਹ ਬੱਸ ਵਿੱਚ ਚੱਲ ਜੂਗੇ ਜਿਹਦੇ ਵਿੱਚ ਕਰੋਨਾ ਫੈਲ ਰਿਹਾ।"
ਬੱਸ ਦਾ ਨਾਮ ਹੈ ਜੀ ਜਿਹੜੀ ਚੰਡੀਗੜ੍ਹ ਤੇ, ਇੱਕ ਤਾਂ ਹਰੇ ਕਲਰ 'ਚ ਹੈ, ਇੱਕ ਪਹਿਲਾਂ ਰੈੱਡ 'ਚ ਲੱਗੀਆਂ ਤੀਆਂ।
ਕਿਹੜੀ ਬੱਸ ਆ ਗਈ ਕਹਿੰਦਾ, ਜਿਹਦੇ ਵਿੱਚ ਕਰੋਨਾ ਫੈਲਿਆ।
ਉਹ ਬੱਸ ਦਾ ਨਾਮ ਹੀ ਇਹੀ ਹੈ, CORAN, ਕੁਛ ਐਂ ਰੈੱਡ ਜਿਹੀ ਬੱਸਾਂ ਦਾ। ਚੰਡੀਗੜ੍ਹ ਹੈ ਜੀ ਉਹ ਜ਼ਿਆਦਾਤਰ।
ਅਸੀਂ ਵੀ ਕਹੀ ਜਾਈਏ, ਮੈਂ ਕਿਹਾ ਪਤਾ ਨਹੀਂ ਦੂਈ ਨੂੰ ਕਹਿੰਦਾ।
ਹੋਰ ਬਾਈ ਜਸਕਰਨ, ਲਓ ਜੀ ਚਾਚਾ ਵੀ ਹੋ ਗਿਆ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ ਚਾਚੇ ਨੇ ਜਿਕਣਾ ਫੌਜੀਆਂ ਵਾਂਗ ਐਨ ਪਿੱਠੂ ਬੰਨ੍ਹ ਲਿਆ। ਕੂਲਰ ਬੰਦ ਕਰ ਦੇ ਪੁੱਤ। ਤੇ ਲੈ ਬਈ ਮਨਜੀਤ ਵੀ ਬੈਠੀ ਐ ਹੁਣ। ਮਨਜੀਤ ਲੱਗੀ ਵੀ ਐ ਤਿਆਰੀਆਂ ਕਰਨ ਜਸਕਰਨ ਦੀਆਂ। ਤਿਆਰੀਆਂ ਕਾਹਦੀਆਂ, ਤੁਸੀਂ ਖੁਦ ਦੇਖੋ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ, ਦੇਖੋ ਬਈ ਕੱਲ੍ਹ ਦਾ ਨਾ ਪਿਆ ਚਾਚੇ ਦਾ ਨਾਨੂ ਤਿਆਰ।
ਹੁਣ ਆਪਾਂ ਚੱਲੇ ਪਹਾੜ ਨੂੰ।
ਹਾਂ।
ਲੈ
ਤੇ ਕੱਲ੍ਹ ਦਾ ਵਲੋਗ ਚੱਲ ਰਿਹਾ ਜੀ, ਤੁਸੀਂ ਇੰਜੋਏ ਕਰ ਰਹੇ, ਬਹੁਤ ਵਧੀਆ ਚੱਲ ਰਿਹਾ ਜੀ। ਤੇ ਤੁਹਾਨੂੰ ਉਹਦੇ 'ਚ ਦੱਸਿਆ ਤਾਂ ਅਸੀਂ ਵੀ ਜਿਹੜਾ ਕੁਝ ਜੰਗਲਾਂ 'ਚ ਹੁੰਦਾ ਹੈ, ਉੱਧਰ ਕਿਆ ਹੋਇਆ, ਹੈ ਕਿ ਨਹੀਂ ਚਾਚਾ? ਵੀ ਨੁਕਸਾਨ ਤਾਂ ਬਹੁਤ ਹੋਇਆ, ਪਰ ਕਿਆ ਕਹਿ ਸਕਦੇ ਆਂ। ਚਾਚਾ ਵੀ ਦੋ ਮਨਾਂ ਦੀਆਂ ਦੋ ਗੱਲਾਂ ਦੱਸ ਰਿਹਾ, ਕਹਿੰਦਾ ਵੀ ਕਈ ਵਾਰ ਲਾਂਦੇ ਵੀ ਹੁੰਨੇ ਆ ਵੀ ਚੱਲ ਸਫਾਈ ਹੋ ਜਾਵੇ ਜੰਗਲ ਦੀ, ਪਰ ਜਿਹੜੇ ਉਹਦੇ 'ਚ ਜਾਨਵਰ ਬਨਸਪਤੀ ਆ, ਉਹ ਤਾਂ ਗਲਤ ਹੋਇਆ, ਹੋ ਜਾਂਦਾ।
ਐਂ ਦੱਸ ਦੋ।
ਹਾਂਜੀ ਬਾਈ।
ਇਹਨੂੰ ਸਮਝਾ ਦੋ, ਇਹ ਗੋਲੀ ਨਾਲ ਲੈਣੀ ਹੈ ਜਾਂ
ਉਹ ਇਹ ਗੋਲੀ ਨੀਲੀਆਂ ਦੇ ਨਾਲ ਲੈਣੀ ਹੈ, ਨੀਲੀਆਂ ਦੇ ਨਾਲ ਆ ਇੱਕ ਚਿੱਟੀ। ਆਹ ਫੋਨ ਪਰ ਪੁੱਛ ਲਈ, ਇਹਦੇ ਵਿੱਚੇ ਪਾ ਦੇ ਇਹਨੂੰ।
ਬੜੀ ਆ ਨਾਲ।
ਲਓ ਜੀ, ਜੇ ਜਸਕਰਨ ਨੂੰ ਅਸੀਂ ਭੇਜਣਾ ਨਾ, 2-3 ਦਿਨ ਤੱਕ ਅਸੀਂ ਜਾਊਂਗੇ।
ਜ਼ੁਕਾਮ ਦਾ ਛਿੱਕਾਂ ਦੀ ਹੈ ਨਾ?
ਹਾਂ, ਜ਼ੁਕਾਮ ਔਰ ਛਿੱਕਾਂ ਦੀ, ਦੂਜੀ ਹੈ ਬੁਖਾਰ ਦੀ। ਤੇ ਲਓ ਵੀ, ਆਹ ਮੁੰਡਾ ਦੇਖ ਲਓ।
ਮੈਂ ਟੀਕਾ ਨਹੀਂ ਲਵਾਉਣਾ ਹੈਗਾ ਨਕਸੀਰ।
ਤੇ ਇੱਕ ਗੱਲ ਹੋਰ ਵੀ ਹੈ ਜੀ, ਨਕਸੀਰ ਚੱਲਦੀ ਤੀ, ਬਹੁਤ ਭੈਣਾਂ ਨੇ ਕਮੈਂਟ ਕਰੇ ਵੀ ਸਿਰ 'ਚ ਪਾਣੀ ਪਾਓ, ਉਹ ਵੀ ਪਾਉਂਦੇ ਤੇ ਜੀ ਅਸੀਂ, ਪਰ ਕੱਲ੍ਹ ਪਰਸੋਂ ਟੀਕਾ ਲਵਾਇਆ ਤਾਂ ਇੱਕ ਅੱਜ ਲੱਗਣਾ ਹੈ। ਹੁਣ ਜਸਕਰਨ ਮੁੱਕਰ ਰਿਹਾ ਹੈ, ਪਰ ਇੱਕ ਗੱਲ ਹੈ, ਜਦ ਤੋਂ ਟੀਕਾ ਲੱਗ ਗਿਆ, ਸਵੇਰੇ ਤਾਂ ਅਸੀਂ ਟਿਕਾ ਲਿਆ ਚਾਚੇ, ਉਹਦੇ ਬਾਅਦ ਨਕਸੀਰ ਨਹੀਂ ਚੱਲੀ, ਮੰਨਣ ਵਾਲੀ ਗੱਲ ਹੈ।
ਫਿਰ ਲਵਾ ਲੈਂਦੇ ਟੀਕਾ।
ਹਾਂ, ਅੱਜ ਜਾਂਦੇ ਵੇ ਹੁਣ ਲਵਾ ਦਿੰਦੇ, ਕੋਈ ਨਹੀਂ। ਤੇ ਬਾਕੀ ਅਸੀਂ ਕਨਫਿਊਜ਼ ਹੋਏ ਵੇ ਤਾਂ ਕਿਉਂਕਿ ਬੱਸ 'ਚ ਬਹੁਤ ਘੱਟ ਜਾਂਦੇ ਮਨਜੀਤ, ਕਿਉਂਕਿ ਵੱਜ ਗਏ ਆ ਜੀ ਦੇਖੋ 3 ਪੂਰੇ। ਚਾਚਾ ਕਹਿੰਦਾ ਵੀ ਉਰੇ ਤੇ ਬੱਸ ਮੇਰਾ ਅੰਦਾਜ਼ਾ ਆ 3 ਜਾਂ 3:30। ਚਾਚੇ ਉੱਥੇ ਤੇ ਕਿੰਨੇ ਵਜੇ, ਜਿੱਕਣਾ ਹੁਣ ਤੁਸੀਂ ਬੱਦੀ ਚਲੇ ਗਏ, ਬੱਦੀ ਤੇ ਤਾਂ 5 ਵਜੇ ਮਿਲਣੀ ਜੋਹੜ ਜੀ ਵਾਲੀ। ਹਾਂ, ਫਿਰ ਟਾਈਮ ਹੈਗਾ। ਚਲੋ ਦੇਖੂੰਗੇ, ਜੇ ਬੱਸ ਬੁੱਸ ਕੋਈ ਨਾ ਹੋਈ ਉੱਥੇ ਪੁੱਛ ਲੂੰਗੇ, ਦੁਕਾਨਾਂ ਹੈਗੀਆਂ ਵੀ ਕਿਹੜੀ ਲੰਘੀ ਹੈ, ਕਿਹੜੀ ਆ ਰਹੀ। ਮੈਂ ਚੜ੍ਹਾ ਕੇ ਹੀ ਆਊਂਗਾ ਤੁਹਾਨੂੰ। ਐਂ ਤਾਂ ਹੁਣ ਦੇਖੋ ਇੱਕ ਟਰੈਕਟਰ ਤਾਂ ਕਰਤਿਆ ਚਾਚੇ, ਇੱਕ ਦਾ ਹੁਣ ਫੋਨ ਆ ਰਿਹਾ ਤਾਂ ਮੈਂ ਹੁਣ ਨਹੀਂ ਮੈਂ ਆਂਦਾ, ਹੁਣ ਤੂੰ ਖੜਾ ਲੈ ਠੰਡਾ ਹੋਣ ਦੇ। ਲਓ ਵੀ ਜਸਕਰਨ ਮੇਰਾ ਪੁੱਤ ਜਾ ਰਿਹਾ ਪਹਾੜ 'ਚ। ਬਾਈ ਜਸਕਰਨ ਦੀ ਆੜੀ ਬਹੁਤ ਹੈ। ਉਧਰ ਕੱਲ੍ਹ ਚਾਚਾ ਆਇਆ ਜਦੀ, ਨਾਨੂ ਕਿੱਥੇ? ਮੈਂ ਨਾਨੂ ਤਾਂ ਬੁਲਾ ਰਿਹਾ। ਤੇ ਇੱਕ ਦੋ ਸਮਾਨ ਵੀ ਫੜਨੇ, ਇੱਕ ਜਸਕਰਨ ਦਾ ਟੀਕਾ ਲਵਾਉਣਾ। ਹੋਰ ਬਈ ਜਸਕਰਨ, ਟੀਕਾ ਅੱਜ ਕਿਹੜੇ ਪੁੜੇ ਪਰ ਲੱਗਣਾ? ਪਹਿਲਾਂ ਤਾਂ ਇੱਧਰ ਲੱਗਿਆ ਵਾ ਹੁਣ। ਹਾਂ, ਇੱਧਰ ਲੱਗਣਾ। ਲਵਾਏ ਦੰਨੇ ਬਸ। ਐਲ ਬੋਤਲ ਦੇ ਦੇ ਇੱਕ ਮਨਜੀਤ, ਕੋਈ ਹੈ ਬਾਈ? ਚੱਕ ਬਈ ਜਸਕਰਨ, ਚੱਲ ਬੋਤਲ ਪਾਣੀ ਦੀ ਚੱਕ ਲੈ ਫਿਰ ਨਾਲ। ਉਹ ਵੀ ਸਾਡਾ ਚਾਚਾ ਲੈ ਚਲਿਆ ਆਪਣੇ ਜਸਕਰਨ ਨੂੰ, ਮਹਾਂ ਚੱਲ 2 ਦਿਨ ਪਹਿਲਾਂ ਚਲੇ ਜਾਊਗਾ। ਨਾਲ ਇੱਕ ਗੱਲ ਹੋਰ ਹੈ ਫਿਰ।
ਦੋ ਵਾਰੀ ਕਰ ਲਿਆ ਫੋਨ।
ਫੋਨ, ਹਾਂ।
ਨਾਨੂ ਨੂੰ ਨਹੀਂ ਰਹਿਣਾ।
ਜਸਕਰਨ ਦਾ ਨਾਨਾ ਲੱਗਦਾ ਏ, ਚਾਚਾ ਹੀ ਨਾਨੂ ਕਹੀ ਜਾਂਦਾ ਇਹਨੂੰ। ਲੈ ਵੀ ਗੱਡੀ ਸਫਾਈ। ਹਾਂ ਜੀ, ਪਰ ਇਹ ਇੱਧਰ ਦਾ ਏ, ਜਿਹੜਾ ਆਪਾਂ ਨੇ ਲਾਇਆ ਤਾਂ ਉਹ ਆ ਏ। ਜਿਹੜਾ ਆਪਾਂ ਨੇ ਲਾਇਆ ਤਾਂ ਚਾਚੇ ਲਿਆਣ ਕਾ ਉੱਥੇ ਤੇ ਉਹ ਆ ਏ, ਆਹ।
ਇਹ ਹੈ ਨਾ?
ਹਾਂ, ਦੇਸੀ। ਜਿਹੜਾ ਉਹ ਹੈ, ਉਹ ਆਪਣੇ ਇੱਧਰ ਦਾ ਏ। ਇਹ ਫਰਕ ਹੈ।
ਨਾ, ਫਰਕ ਨਹੀਂ ਹੈ।
ਨਾ, ਉਹ ਹੁਣ ਤਾਂ ਤੁਹਾਨੂੰ ਉਹਦਾ ਲੱਗਦਾ ਨਾ, ਤੁਹਾਡੇ ਕਿ ਨਹੀਂ ਹੁੰਦਾ ਜੇ ਇਹ, ਫਿਰ ਤਾਂ ਬਹੁਤ ਬੜਾ ਪੱਤਾ ਇਹਦਾ। ਇੱਧਰ ਥੋੜਾ ਘੁੱਟ ਕੇ ਚੱਲ ਰਿਹਾ ਨਾ।
ਹਾਂ, ਠੀਕ ਹੈ, ਫੇਰ ਵੀ ਬਹੁਤ ਵਧੀਆ।
ਹਾਂ, ਇੱਕ ਵਾਰ ਸੁੱਕ ਲਿਆ ਤਾਂ। ਹੋਰ ਬਈ ਜਸਕਰਨ, ਓਕੇ? ਕਿੱਦਣ ਮੁੜਨਾ ਫਿਰ?
ਚੱਲਣਾ ਮੈਂ ਨਹੀਂ ਸਾਡੇ
ਫਿਰ ਜਦ ਤੁਸੀਂ ਆਉਂਗੇ।
ਮੈਂ ਬਸ ਆਏ ਅਸੀਂ ਵੀ ਇੱਕ ਅੱਧੇ ਦਿਨ।
ਆਨੇ 2-3 ਦਿਨ ਵਿੱਚ ਆ ਜਾਂਦੇ ਚਾਚੇ। ਸੋਮਵਾਰ ਛੁੱਟੀ ਹੋ ਗਈ ਆਪਣਾ, ਸੋਮਵਾਰ ਨੂੰ ਜ਼ਰੂਰੀ ਕੰਮ ਤਾਂ ਮੰਗਲਵਾਰ ਆਪਾਂ ਨੇ ਹੁਣ ਕੰਮ ਉਹ ਖਿੱਚ ਦੇਣਾ ਬਾ, ਉਹ ਕੱਢ ਕੇ ਫਰੀ ਆ ਅਸੀਂ, ਕਿਉਂਕਿ ਫਿਰ ਅਗਲਾ ਫੋਨ ਕਰੀ ਜਾਂਦਾ ਨਾ ਵੀ ਆ ਜਾ ਕੱਲ੍ਹ।
ਫੇਰ ਪਰਨਾ ਪਾਤਾ ਉਹਦੇ ਚ ਹੀ ਕੱਪੜਿਆਂ 'ਚ ਹੀ ਨਾ।
ਕਿਹੜਾ ਕਰਨਾ?
ਲਾਲ ਜਾਂ ਨਾ
ਲਾਲ ਤਾਂ ਬੰਨਿਆ ਵਾ।
ਹਾਂ, ਪੱਗ ਪਾਤੀ
ਲਾਲ ਤਾਂ ਬਣਾ ਪੱਗ ਪਾਤੀ ਹੈ ਨਾ।
ਹਾਂ ਹਾਂ,
ਬਸ।
ਪੱਗ ਬੜੀ ਹੈ ਨਾ ਉਹ।
ਬੜੀ ਹੈ, ਬਹੁਤ ਹੀ ਬੜੇ ਪੱਗ।
ਬਹੁਤ ਵਧੀਆ, ਬਹੁਤ ਵਧੀਆ ਕਲਰ ਹੈ ਜੀ, ਵਧੀਆ
ਹੈ।
ਕਲਰ ਨਹੀਂ, ਬੜੀ ਹੈ ਬਹੁਤ ਹੀ
ਵੀ। ਬੜੀ ਤੈਨੂੰ ਠੀਕ ਲੱਗੀ ਬੰਨੇ ਤੇ, ਭਾਰੀ ਤਾਂ ਨਹੀਂ ਤੀ?
ਪਤਾ ਨਹੀਂ, ਭਾਰੀ ਭਾਰੀ ਲੱਗੀ ਮੈਨੂੰ ਤਾਂ।
ਭਾਰੀ ਲੱਗੀ।
ਫਿਰ ਐ ਕਰੀ ਬਾ, ਫਿਰ ਇੱਕ ਐਂਡ ਵਾਲਾ ਆਪਾਂ ਹੀ ਕਰ ਦੂੰਗੇ, ਉੱਥੇ ਹੀ ਕਰ ਦੂੰਗੇ ਸੈੱਟ ਉਹਨੂੰ, ਐ ਨਾ ਛੇੜੀ।
ਹਾਂ। ਜਾਂ ਮੈਂ ਲਿਆਣਾ ਆਪਣੇ ਆਪੇ ਬੱਚੇ। ਹਾਂ।
ਲਓ ਜੀ, ਚਾਚੇ ਨੂੰ ਹੁਣ ਲੈ ਕੇ ਚੱਲੀਏ। ਪਰ ਇੱਕ ਗੱਲ ਹੈ ਚਾਚੇ, ਗਰਮੀ ਦੇਖੀ ਤਾਂ ਅੱਜ ਮੈਂ ਹੁਣ ਆਇਆ, ਦੇਖ ਲਓ ਜੀ, 2:30 ਵਜੇ ਆਇਆ ਮੈਂ ਦੁਕਾਨ ਤੋਂ, ਔਰ ਲੋ ਚੱਲਦੀ ਐ,
ਸਤਿ ਸ਼੍ਰੀ ਅਕਾਲ ਜੀ। ਹਾਂ, ਬਹੁਤ। ਹਾਂ। ਹਾਂ।
ਹੇਠਾਂ ਕਰ ਥੋੜੀ।
ਖੇਤ ਖੋਲੇ ਵੇ, ਮਿੱਟੀ ਚੋਂ ਭਾਫਾਂ ਨਿਕਲਦੀਆਂ ਵੀ ਦੇਖ ਲਿਆ ਕਿੰਨੀ ਗਰਮੀ ਐਨੀ ਉੱਧਰ ਹੈ ਚਾਚੇ, ਐਨੀ ਨਹੀਂ ਫਰਕ ਹੈ ਹੈਂ?
ਹਾਂ। ਨਾ, ਇੰਨੀ ਨਹੀਂ ਹੈ। ਫਰਕ ਹੈ। ਉਰੇ ਤਾਂ ਬਹੁਤ ਹੈ। ਉਰੇ ਤਾਂ ਸੇਕੇ ਬਹੁਤ ਬੁਰਾ ਵੱਜਦਾ।
ਪੂਰਾ ਤਾਂ ਬਹੁਤ ਹੈ ਜੇ ਸੇਕ 7 ਵਜੇ ਹੋ ਜਾਂਦਾ, ਦੇਖ ਲੈ 6:30।
ਹਾਂ ਹਾਂ, ਇੱਕ ਹੀ ਚਾਦਰਾ ਕਰਕੇ ਵੀ ਜ਼ਿਆਦਾ ਹੈ ਨਾ।
ਇੱਕ ਚਾਦਰਾਂ ਕਰਕੇ,
ਰੁਮਾਲ ਪਾ ਲੈ।
ਹਾਂ।
ਇੱਕ ਕੁਛ ਮੂਹਰੇ ਖੇਤ ਹੈ ਨਾ, ਖੇਤਾਂ ਚੋਂ ਨਾ ਬਹੁਤ ਹਵਾ ਤੱਤੀਆਂ ਆਉਂਦੀਆਂ, ਜੇ ਕਿਤੇ ਹਵਾ ਵੀ ਚੱਲ ਪਈ ਤਾਂ ਵੀ ਸੇਕ ਆਉਂਦਾ ਹੈ ਕਿ ਨਹੀਂ ਮਨਜੀਤ?
ਹਾਂ। ਹਾਂ। ਓਏ। ਹਾਂ। ਹਾਂ।
ਤੇ ਬਾਕੀ ਹੋਰ ਮਨਜੀਤ, ਜੇ ਜਾਣਾ ਤੂੰ ਵੀ ਜਾ ਗਏ ਲਈ।
ਮੈਨੂੰ ਕਿਹਾ, ਮੈਂ ਤਾਂ ਚੱਲ ਜਾਂਦੀ ਆ, ਮੈਨੂੰ ਕੋਈ ਚੱਕਰ ਨਹੀਂ ਹੈ।
ਹਾਂ ਹਾਂ, ਠੀਕ ਨੀ? ਜੱਸ ਕਰਨ ਤਾਂ ਜਾ ਰਿਹਾ ਮੇਰਾ ਪੁੱਤ, ਜਾਊਗਾ। ਮੈਂ ਤਾਂ ਐਂ ਕਹਿੰਦਾ ਤਾ ਵੀ ਉੱਥੇ ਹੁਣ ਮੈਂ ਤੁਹਾਨੂੰ ਟੀ ਪੁਆਇੰਟ ਪਰ ਤੇ ਗੱਡੀ ਫੜਾ ਦਿੰਦਾ, ਮੈਂ ਉੱਥੇ ਤੇ ਚੜ੍ਹ ਜਾਣਾ ਬੱਸ ਬਲਾਕ ਨੂੰ, ਮੈਨੂੰ ਤਾਂ ਮਿੰਟ ਮਿੰਟ ਬਾਅਦ ਮਿਲ ਜਾਣੀ ਆ।
ਹਾਂ।
ਮਨਜੀਤ, ਤੂੰ ਗੱਡੀ ਲੈ ਕੇ ਜਾ, ਫਾਇਦੇ ਮਰੂੰਗੇ, ਸਿੱਧੇ ਜਾਉਂਗੇ ਨਾਲੇ।
ਹਾਂ, ਜਾ ਚਾਚੇ, ਗੱਡੀ ਲੈ ਕੇ।
ਨਾਲੇ ਸਿੱਧਾ ਉੱਪਰ ਨੂੰ ਜਾਉਂਗੇ।
ਹਾਂ ਸੱਚ, ਗੱਡੀ ਦਾ ਚਾਚਾ ਚਲਾ ਲੈਂਦਾ, ਤੈਨੂੰ ਫਾਇਦਾ।
ਹਾਂ, ਅਸੀਂ ਤਾਂ ਜੱਦੇ ਆਹੀ ਸਲਾਹ ਬਣਾ ਰਹੇ ਤੇ ਮੈਂ ਕਿਹਾ ਹੁਣ ਨੂੰ ਤਾਂ ਅਸੀਂ ਜੇ ਉਹਨੂੰ ਐਂ ਕਹਿ ਦਿੰਦੇ ਨਾ ਵੀ ਆ ਗੱਡੀ ਲੈ ਕੇ ਅਸੀਂ ਆ ਜਾਂਦੇ ਆ, ਵੀ ਚੱਲ ਤੂੰ ਉੱਥੇ ਤੇ ਚੜਾ ਦੀ।
ਹੂੰ ਹੂੰ ਹਾਂ, ਐ ਹੋ ਜਾਣਾ ਤਾਂ ਰੌਲਾ ਸਾਰਾ ਗਰਮੀ ਦਾ ਤਾਂ ਜੀ, ਇਹੋ ਜਿਹੀ ਗਰਮੀ ਚ ਆ ਨਹੀਂ ਹੁੰਦਾ। ਮੈਂ ਆ ਤਾਂ ਗਿਆ, ਪਰ ਮੈਨੂੰ ਪਤਾ ਜੀ, ਜਦ ਮੈਂ ਅੰਦਰ ਆਇਆ, ਮਨਜੀਤ ਨੇ ਫੜਾ ਤਿਆ ਠੰਡਾ ਪਾਣੀ, ਉਹ ਵੀ ਪੀਣੇ ਨੂੰ ਦਿਲ ਨਹੀਂ ਕਰਿਆ, ਇੰਨੀ ਗਰਮੀ ਹੈ। ਕਿਉਂ ਬਈ ਨਾਨੂ?
ਹੁਣ ਐ
ਹਾਂਜੀ ਜੀ।
ਹੋਰ ਫਿਰ ਕਿੱਦਾਂ ਮੁੜੂੰਗਾ?
ਕਰੋ, ਗੱਲ ਸੁਣੋ ਮੇਰੀ,
ਜਦ ਤੁਸੀਂ ਆਉਂਗੇ, ਜਦ ਤੁਸੀਂ ਕਹੋਗੇ
ਹੂੰ
ਦੇਖੇ ਹਜੇ ਟੀਕਾ ਵੀ ਲਵਾਉਣਾ, ਜਿੰਨਾ ਛੇਤੀ ਹੋ ਸਕੇ।
ਹਾਂ ਹਾਂ, ਨਿਕਲੀ ਹੈ ਨਾ, ਬੱਸ ਦਾ ਚੱਕਰ ਪੈ ਜਾਣਾ ਜੀ।
ਪਹਿਲਾਂ ਇਹਨਾਂ ਦੀ ਬੱਸ ਦਾ ਚੱਕਰ ਹੈ।
ਦੇਖੋ, ਲਾਸਟ ਬੱਸ ਮਿਲਣੀ ਹੈ ਇਹਨਾਂ ਨੂੰ 5 ਵਾਲੀ, ਜਿਹੜੀ 7 ਵਜੇ ਜੋਹੜ ਜੀ ਪਾਉਂਦੀ ਆ, ਉਹਦੇ 'ਚ ਜਾਣਾ ਇਹਨਾਂ ਨੇ ਹੁਣ।
ਹਾਂ,
ਚਲੋ ਠੀਕ ਹੈ ਜੀ, ਤੁਸੀਂ ਰਹੋ ਬਲੌਗ ਦੇ ਨਾਲ ਬਣੇ ਵੇ, ਆਪਾਂ ਇਹਨਾਂ ਨੂੰ ਛੱਡੀਏ, ਚੜਾਈਏ ਬੱਸ। ਓਕੇ, ਲਓ ਜੀ ਬਾਈ, ਬੱਸ ਮਿਲ ਗਈ।
ਫਿਰ ਮਿਲੂੰਗੇ।
ਬੜੀ ਔਖੀ, 2:30 ਵਾਲਾ ਟਾਈਮ ਲੰਘ ਗਿਆ, 3 ਵਾਲਾ ਵੀ ਲੰਘ ਗਿਆ। ਸਾਡੇ ਨਾਨੂ ਤੇ ਬੜੀ ਔਖੀ ਵੇਟ ਹੋਈ ਬਾਈ, ਬੱਸ ਦੀ ਵੇਟ ਕਰਨੀ ਔਖੀ ਆ। ਚੱਲ ਬਾਈ, ਕੀ ਹਾਲ ਆ? ਚੱਲ ਹੁੰਦਾ, ਸਾਡੀ ਵਾਰੀ ਤਾਂ ਬੱਸ ਮਿੱਸੇ ਹੋ ਜਾਂਦੀ ਦੀ ਵੀ ਖਰਾਬ ਹੋ ਗਈ, ਇੱਕ ਬੱਸ ਹੁੰਦੀ ਸੀ। ਚੜ ਜਾ ਨਾਨੂ, ਅੱਗੇ ਨੂੰ ਹੋ ਜਾ, ਚੜ ਜਾ, ਚੜ ਜਾ। ਚਲੋ ਬਾਈ, ਲਓ ਬਾਈ। ਤੇ ਬਾਕੀ ਹੋਰ ਖੁਸ਼ਖਬਰੀ ਹੈ, ਜਸਕਰਨ ਤਾਂ ਚਲੇ ਗਿਆ ਕੱਲ, ਤੇ ਤੁਹਾਡੇ ਲਈ ਹੁਣ ਜੇ ਅਸੀਂ ਚਲੇ ਗਏ, ਬਹੁਤ ਵਧੀਆ ਜਿਹੜੇ ਆਪਣੇ ਨਾਲ ਭੈਣਾਂ ਜੁੜੀ ਵੀਆਂ ਵੀ ਪਹਾੜ ਦੀਆਂ ਮੂਵੀਆਂ ਦਿਖਾਓ, 2 ਮਹੀਨੇ ਹੋ ਗਏ।
ਮੈਂ ਕਹਿੰਦੀ ਅਸੀਂ ਇੱਥੇ ਹੀ ਨਾ ਰਹਿਣ ਲੱਗ ਜੀਏ।
ਬਾਬਾ ਤੂੰ ਰਹਿਣ ਲੱਗ ਜੀ, ਮੈਂ ਤਾਂ ਉਰੀ ਰਹੂੰਗਾ, ਕਿਉਂਕਿ ਮੈਂ ਤਾਂ ਕੰਮ ਕਰਨ ਉਰੇ ਆਉਣਾ। ਮੈਂ ਇੱਕ ਇਹਨਾਂ ਦਾ ਹੋਰ ਵੀ ਹੈ ਜੀ, ਜਿਹੜਾ ਇਹਨਾਂ ਦਾ ਘਰ ਹੈ ਉੱਥੋਂ ਪਹਿਲਾਂ ਤਾਂ ਨਾ 5 ਕਿੱਲੇ ਉੱਪਰ ਨੂੰ ਚੜ੍ਹਨਾ, 1 ਕਿਲੋਮੀਟਰ, ਫਿਰ ਮਿਲਣੀ ਬੱਸ। ਗਾਹਾਂ ਬੱਸ ਵੀ ਟਾਈਮ ਸਿਰ ਨਾ ਮਿਲੀ ਗੁਰਦੁਆਰਾ ਸਾਹਿਬ ਤੋਂ, ਜੋਹੜ ਜੀ ਤੋਂ, ਫਿਰ ਪੱਟੇ ਤੱਕ 5-6 ਕਿਲੋਮੀਟਰ ਹੋਰ ਥੱਲੇ ਤੁਰ ਕੇ ਜਾਓ। ਪੱਟੇ ਵਾਲੀ ਲੰਘ ਲਈ, ਫਿਰ ਹਰੀਪੁਰ ਆਓ। ਇਹ ਨਾ ਕਹਿ ਤਾਂ ਬਹੁਤ ਛੇਤੀ ਦੇ ਆ।
ਨਾ ਦੁਕਾਨ ਇੱਥੇ ਹੀ ਖੋਲ ਲਿਓ, ਟਰੈਕਟਰ ਵਾਲੇ ਆਈ ਜਾਓਗੇ।
ਫਿਰ ਉਹ ਬਾਬਾ ਉਰੇ ਸਿੱਧੇ ਮੈਂ ਤਾਂ ਟਰੈਕਟਰ ਲਾ ਕੇ ਧੱਕਾ ਦੁਕਾਨ ਮਾ ਨਹੀਂ ਵੜਦਾ, ਤੇਰੇ ਪਹਾੜਾਂ ਪਰ ਮੈਂ ਕਿਸ ਤਰ੍ਹਾਂ ਚੜਾ ਦੂੰਗਾ ਧੱਕਾ ਲਾ ਕੇ? ਆ ਜਿਹੜੇ ਮਾਲਕ ਹੋਏ ਕਰਨਗੇ ਹੋਏ, ਹੁਣ ਮੰਨ ਲੈਣੀ ਸਭ ਨੇ ਗੱਲ, ਜਿਹਨੇ ਮੇਤੇ ਕੰਮ ਕਰਾਉਣਾ ਉਹਨੇ ਪਹਾੜ 'ਚ ਤਾਂ ਚਲੇ ਜਾਏ ਕਰਨਾ ਜੀ, ਪਰ ਜਿਹੜਾ ਉਲਟੇ ਮੈਨੂੰ ਪੈਸੇ ਦੇ ਕੇ ਮੋੜਨੇ ਪਏ ਕਰਨੇ ਵੀ 10 ਲੀਟਰ 20 ਲੀਟਰ ਤੇਲ ਲੱਗਿਆ ਜੀ, ਮੈਂ ਤਾਂ ਕਿਆ ਮੰਗਣਾ ਫਿਰ, ਕਿਉਂਕਿ ਮੈਨੂੰ ਸੁਵਿਧਾ ਦੇਣੀ ਪੈਣੀ ਹੈ ਜੀ। ਮੇਰੀ ਲੇਬਰ ਤਾਂ ਰਹਿ ਜਾਣੀ, ਉਹ ਤਾਂ ਮੈਂ ਮੰਗੇ ਨਹੀਂ ਸਕਦਾ ਕਿਸੇ ਕਿਸਮ। ਉਹਨੇ ਕਹਿਣਾ ਇੰਨੀ ਦੂਰ ਆਏ ਐ, ਫਿਰ ਉਹਨਾਂ ਦੀ ਸੇਵਾ ਵੀ ਕਰ, ਐਂ ਵੀ ਕੋਈ ਪਤਾ ਨਹੀਂ ਵੀ ਫੋਨ ਕਰ ਦਵਾਂ ਅੱਧ ਵਿੱਚ ਆ ਕੇ ਵੀ ਆਹ ਚੱਕਰ ਪੈ ਗਿਆ, ਫੇਰ ਆ ਜਾ ਉਰੇ ਨੂੰ। ਬਾਬਾ ਮੈਂ ਤਾਂ ਇਹਨਾਂ ਦੇ ਰਸਤਿਆਂ ਪਰੇ ਘੁੰਮਦਾ ਰਹਿ ਜਾਣਾ।
ਨਾ ਨਾ, ਜ਼ਰੂਰੀ ਥੋੜਾ ਨਾ ਇੱਥੇ ਹੀ ਕਰਨੀ ਹੈ, ਬੱਦੀ ਕਰ ਲਿਓ।
ਹਾਂ, ਉੱਥੇ ਤੱਕ ਆਣੇ ਦਾ ਪ੍ਰੋਬਲਮ।
ਕਿਉਂ ਮੋਟਰਸਾਈਕਲ ਨਹੀਂ ਹੈ?
ਮੋਟਰਸਾਈਕਲ ਬਾਬਾ ਬਾਈ ਇੰਨਾ ਡੇਂਜਰ ਉਰੇ ਸਿੱਧੇ ਮੈਂ ਤਾਂ ਡੇਂਜਰ ਮੰਨਦਾ ਮੈਂ, ਉੱਥੇ ਕਿੱਥੇ ਮੈਂ ਤੇ ਰੋਜ਼ ਦਾ ਤੇ ਨਾ ਤੂੰ ਐਂ ਹੀ ਕਰ ਲਿਆ ਕਰ ਵੀ ਰੋਜ਼ ਮੱਥਾ ਟੇਕਿਆ ਕਰ ਜੋਹੜ ਜੀ ਸਾਹਿਬ, ਦੇਖਾਂ ਤੂੰ ਕੀ ਕਿਉਂ।
ਬਸ ਅਸੀਂ ਤਾਂ ਜਾਂਦੇ ਤੇ ਬਈ ਪਹਿਲਾਂ।
ਪਹਿਲਾਂ ਜਾਂਦੇ ਤੇ ਹੁਣ ਦੀ ਗੱਲ ਕਰਦਾ ਮੈਂ।
ਚੱਲ ਅੱਛਾ, ਮੈਨੂੰ ਐ ਦੱਸੋ ਵੀ ਕਿੱਦਣ ਦੀ ਸਲਾਹ ਬਣਾਈ ਹੈ?
ਹਾਂ, ਸਲਾਹ ਪੈਂਡਿੰਗ ਆ ਜੀ, ਕੱਲ੍ਹ ਨੂੰ ਮੇਰਾ ਕੰਮ ਹੈ, ਜੇ ਕੱਲ੍ਹ ਹੋ ਗਿਆ ਉਹ ਆ ਗਏ ਹੋਏ ਤਾਂ ਕੱਲ੍ਹ ਹੋ ਜਾਣਾ, ਉਹ ਤੋਂ ਬਾਅਦ ਫ੍ਰੀ ਹੈ। ਫਿਰ ਇੱਕ ਦਿਨ ਸਮਾਨ ਸਮੂਨ ਇਕੱਠਾ ਕਰਨਾ ਮੁੱਲਾਂ ਪਰ ਤੇ ਕਦੀ ਕੁਛ ਡੱਬੇ ਡੁੱਬੇ ਜੇ ਅਚਾਰ ਚਟਣੀਆਂ ਵਾਸਤੇ, ਪੀਪੇ ਢੋਲ 200 200 ਲਈ
ਹਾਂ, ਕਹਿੰਦੇ ਤਾਂ ਜਿਸ ਤਰ੍ਹਾਂ ਵੀ ਤਾਂ ਮੈਂ ਕਹਿੰਦੀ ਬਹੁਤ 10-20 ਰੁਪਏ ਭਰ ਕੇ ਲਿਆਉਣੇ ਹੈ।
200 ਐਂ ਕਰੂੰਗੇ ਬੱਦੀ ਤੇ ਨਾ ਚੱਕ ਲਾ ਮੈਂ 200 ਵਾਲਾ ਡਰਮ ਨੀਲੇ ਜਿਹੇ ਨੀ।
ਮੈਂ ਫਿਰ ਤਾਂ ਐਂ ਕਰੀ YouTube family ਨੂੰ ਬੁਲਾ ਲਈ ਕਿ ਮਾੜਾ ਜਿਹਾ ਆ ਜਿਓ ਢੋਲ ਢੂਲ ਜਿਹਾ ਚਕਵਾਣੇ ਵਾਸਤੇ।
ਆਪ ਨਹੀਂ ਕਹਿੰਦੀ ਵੀ ਮੈਂ ਲੱਗ ਜੂੰਗੀ ਤੇਰੇ ਗਲ ਗੇੜਾ ਦੇਣ ਢੋਲ ਨੂੰ, ਤੁਹਾਨੂੰ ਬੁਲਾ ਰਹੀ ਜੀ। ਮੇਰੀ ਉਹ ਭੈਣੋ ਦੇਖ ਲਿਓ ਹੁਣ ਤੁਸੀਂ ਜੇ ਬਹਿੰਦੀਆਂ ਹਾਂ ਨਾ ਕਿਸੇ ਨੇ ਜਾਣਾ ਹੈ ਤਾਂ ਜ਼ਰੂਰ ਕੰਟੈਕਟ ਕਰ ਲਓ। 2-3 ਦਿਨ ਮੈਂ ਜਾਣਾ, ਮੇਰੀ ਭੈਣ ਨਾਲ 2-4 ਦਿਨ ਲਾ ਕੇ ਆਉਣਾ ਉੱਥੇ। ਬਹੁਤ ਭੈਣਾਂ ਆਪਣੀਆਂ ਚਾਚੀ ਨੂੰ ਲਾਈਕ ਕਰਦੀਆਂ, ਉਹਦੇ ਹੱਥ ਦੀ ਰੋਟੀ ਖਾਣ ਨੂੰ ਫਿਰਦੀਆਂ ਪਰੌਂਠੇ। ਤਾਂ ਚੱਲੋ ਮਨਜੀਤ ਗਿੱਲ।
ਚੱਲੋ ਚੱਲੋ।
ਹਾਂ, ਖੁੱਲ੍ਹਾ ਆਫਰ ਹੈ ਜੀ।
ਹਾਂ, ਬਿੰਦਰ ਨੇ ਨਾਲ ਇੱਕ ਬੱਸ ਵੀ ਕਰ ਲਈ ਹੈ ਫਿਰ।
ਬੱਸ ਕਰ ਲੂੰਗੇ ਜੀ, ਹਾਂ ਕੋਈ ਚੱਕਰ ਨਹੀਂ। ਬੱਸ ਕਰਨੀ ਕਾਹਨੂੰ ਹੈ, 20 ਲੱਖ ਕਾਹਨੂੰ ਮੈਂ ਲਾਣਾ ਜੀ, ਉਰੇ ਤੇ ਟਿਕਟ ਦੇ ਦੇਣੀ ਮੈਂ ਸਾਰਿਆਂ ਦੀ, ਉੱਥੇ ਗਜੋੜ ਜੀ ਤਾਰ ਦੇਣੇ, ਮੱਥਾ ਟਿਕਾ ਕੇ ਥੱਲੇ ਲੈ ਜਾਣੇ।
ਹੂੰ।
ਠੀਕ ਨਹੀਂ ਜੀ? ਬੱਸ ਕਰਨੇ ਦੀ ਕਿਆ ਲੋੜ ਹੈ, ਟਿਕਟ ਲਾ ਦੂੰਗੇ, ਹੈਂ ਸਰਕਾਰੀ ਬੱਸ ਕਰਕੇ ਜਾਉਂਗੇ।
ਨਾ ਨਾ, ਹਾਂ, ਨਾਲ ਨਾਲ ਗੱਡੀ ਰੱਖਿਓ, ਜਿੱਥੇ ਇਹਦਾ ਬੱਸ ਸਟੈਂਡ ਹੋਇਆ ਉੱਥੇ ਤੇ ਫੇਰ ਦੂਈ ਬੱਸ ਵਿੱਚ ਚੜਾ ਤੇ ਚੱਲ ਹੈਂ।
ਹਾਂ, ਅਜੇ ਵੀ ਗੈਲ ਗੱਡੀ ਖਿੱਚ ਰਹੀ ਹੈ।
ਦੋ ਕੁ ਗੱਡੀ 'ਚ ਬਿਠਾ ਦਿਓ।
ਗੱਡਾ ਨਾ ਕਰ ਲਈਏ ਬਲਦਾਂ ਵਾਲਾ, ਨਾਲੇ 5-7 ਦਿਨ ਜਾਣੇ ਲੱਗ ਜਾਣੇ, 5-7 ਦਿਨ ਆਣੇ ਲੱਗ ਜਾਣੇ, 10 ਕੁ ਦਿਨ ਉੱਥੇ ਲਾ ਆਉਂਗੇ।
ਫਿਰ ਤਾਂ ਰਸਤੇ ਮੈਂ ਹੀ ਘੁੰਮਦੇ ਰਹੂੰਗੇ। ਹਾਂ।
ਚਲੋ ਇਹ ਤਾਂ ਗੱਲਾਂ ਬਾਤਾਂ ਬਹੁਤ ਹੋ ਤਰ੍ਹਾਂ ਏ ਵੀ ਹੁਣ ਗਰਮੀ ਬਹੁਤ ਹੋ ਰਹੀ, ਘੜੀ ਦੀਆਂ ਸੂਈਆਂ ਫੇਰ ਇਜਾਜ਼ਤ ਨਹੀਂ ਦੇ ਰਹੀਆਂ। 9:30, 9, 9:15 ਦਾ ਟਾਈਮ ਹੋ ਗਿਆ ਜੀ। 9 ਵਜੇ ਨਿਕਲਣਾ ਤਾਂ ਅੱਜ ਮੈਂ ਜਾ ਕੇ ਠੰਡਾ ਠੰਡਾ ਜਾ ਕੇ ਦੋ ਤਿੰਨ ਕੰਮ ਆਏ ਵੇ ਉਹ ਕਰ ਲਈਏ ਜੀ।
ਨਹੀਂ, ਮਜ਼ਾਕ ਨਹੀਂ ਹੈਗਾ, ਮਤਲਬ ਵੀ ਜਿਹਨੇ ਜਾਣਾ ਤਾਂ ਦੱਸ ਵੀ, ਮਤਲਬ ਵੀ ਜਿਨ੍ਹਾਂ ਨੇ ਜਾਣਾ ਹੈ ਤਾਂ ਦੱਸ ਸਕਦੇ।
ਹਾਂ ਹਾਂ, ਦੱਬ ਕੇ ਬੋਲ। ਸੁਣੋ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਜਾਣਾ ਤਾਂ ਮਨਜੀਤ ਕਹਿ ਰਹੀ ਹੈ ਵੀ ਮਜ਼ਾਕ ਨਹੀਂ, ਦੱਸ ਦਿਓ ਜੇ ਕੋਈ ਫ੍ਰੀ ਹੈ, ਜਿਹਦਾ ਟਾਈਮ ਹੈ ਤਾਂ ਚਲੋ ਪਹਾੜਾਂ 'ਚ ਛੁੱਟੀਆਂ ਕੱਟ ਕੇ ਆਈਏ ਦੋ ਤਿੰਨ। ਠੀਕ ਹੈ ਜੀ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਡਿਸਾਈਡ ਕਰ ਰਿਹਾ ਮੈਂ ਵੀ ਬੁੱਧਵਾਰ ਨੂੰ ਵੀਰਵਾਰ ਨੂੰ ਬਣ ਜੂ।
ਤਾਂ ਹੀ ਮੈਂ ਕਹਿੰਦੀ ਵੀ ਅੱਜ ਨਹੀਂ ਜਾ ਹੋਣਾ, ਤੁਸੀਂ ਕਹਿ ਰਹੇ ਤੇ ਵੀ ਅੱਜ ਸਮਾਨ ਫੜ ਲੈਣੇ, ਅੱਜ ਨਹੀਂ ਇੱਥੇ ਮੁੱਲਾ ਪ੍ਰਬੰਧ ਹੋਣਾ।
ਹਾਂ ਹਾਂ, ਲਟਰਨ ਫਟਰਨ ਜਾਂ ਲਿਆਉਣਾ ਏ, ਹੋ ਜਾਣਾ ਮੁੱਲਾ ਦੀ ਇੱਕ ਬੋਰੀ ਉਹ ਵੀ ਹੋ ਜਾਣੀ, ਸਮਾਨ ਥੈਲਾ ਭਰ ਜਾਣਾ ਪੂਰਾ।
ਹਾਂ ਹਾਂ, ਮੈਂ ਕਹਿੰਦੀ ਚੱਲ ਠੀਕ ਹੈ, ਕਿਆ ਕਹੀ ਜਾਵਾਂ।
ਚੀਨੀ ਵੀ ਤਾਂ ਹੈਗੀ 5-10 ਕਿੱਲੋ,
ਇਹ ਹਾਂ ਹਨਾ।
ਚਾਰ ਚਾਰ ਟੀਨ ਘੀ ਦੇ ਹੈ, ਤੇਲ ਦੇ, ਬਹੁਤ ਕੁਛ ਹੋ ਜਾਣਾ ਜੀ। ਮੈਨੂੰ ਲੱਗਦਾ ਟਰਾਲੀ ਓ ਜੋੜਨੀ ਪੈਣੀ ਮੈਨੂੰ। ਉਹ ਕਰੂੰਗੇ ਅਸੀਂ, ਸਿਸਟਮ ਕਰੂੰਗੇ ਜੀ। ਬਾਕੀ ਦੇਖ ਲਓ ਜੇ ਮੇਰੀਆਂ ਭੈਣਾਂ ਨਾਲ ਗੈਲ ਜਾਣਾ ਦੋ ਤਿੰਨਾਂ ਨਾਲ, ਫਿਰ ਤਾਂ ਮੈਂ ਗੱਡਾ ਹੀ ਜੋੜ ਲੈਣਾ, ਨਾਲੇ ਫਰੀ ਦੀ ਸਵਾਰੀ, ਨਾਲੇ ਲਾਰੀ, ਠੀਕ ਨਹੀਂ?
ਰੱਖਿਓ
ਬਾਪਾ ਨੇ ਜਿੱਥੇ ਲੋੜ ਹੈ ਆਪਣਾ ਬੱਚਿਆਂ ਦੇ ਰੱਸੇ ਖੋਲ੍ਹਦੇ ਕਰਨੇ, ਪਰ ਜੇ ਬੱਚੇ ਭੱਜ ਗਏ ਜੀ, ਇੱਕ ਸਾਈਡ ਬਿੰਦਰ ਜੁੜੂਗਾ।
ਫਿਰ ਰਸਤੇ ਮੈਂ ਤਾਂ ਕਿਸੇ ਦੇ ਖੋਲ ਲੈਣੇ।
ਨਾ ਖੋਲ ਕੇ ਦੇਖੀ, ਕਹਿੰਦੀ ਰਸਤੇ ਮੈਂ ਤੇ ਖੋਲ ਲੈਣੇ। ਚਲੋ ਉਹ ਕੋਈ ਗੱਲ ਨਹੀਂ, ਘਬਰਾਉਣ ਦੀ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਆਪਾਂ ਨੇ ਕਰੇ ਕਰਨੀ ਰੈਸਟ, ਮਨਜੀਤ ਚਾਰੂਗੀ ਬੱਚੇ, ਇਹਨੂੰ ਉੱਧਰ ਦਾ ਢੰਗ ਹੈ ਜੀ, ਕਿੱਦਾਂ ਪਹਾੜ ਤੇ ਚੜ੍ਹਨਾ, ਕਿੱਦਾਂ ਉਤਰਨਾ, ਇਹਦਾ ਹੀ ਕੰਮ ਹੈ। ਫਿਰ ਉਹ ਕਰ ਦਿਓ ਅੱਜ ਕਮੈਂਟ
ਚਾਰਨੇ ਸਾਡੇ ਦਾ ਡੰਗਰਾਂ ਐ ਹੈ ਹੀ ਨਹੀਂ ਵੀ ਇੱਥੇ ਖੜ ਕੇ ਕੋਲ ਖੜ ਕੇ ਚਗਵਾਓ ਅਸੀਂ, ਉਹ ਤਾਂ ਵਿਚਾਰੇ ਆਪੇ
ਤੁਸੀਂ ਨਾ ਜੀ ਕਮੈਂਟ, ਹਾਂ ਤੁਸੀਂ ਨਾ ਜੀ ਕਮੈਂਟ ਕਰਕੇ ਇਹਨੂੰ ਜ਼ਰੂਰ ਕਹਿ ਦਿਓ ਵੀ ਜੇ ਮੇਰੀ ਭੈਣ ਤੂੰ ਇਹ ਸਿਰਦਰਦੀ ਲੈ ਸਕਦੀ ਹੈ ਨਾ, ਲੈ ਕੇ ਗੱਡਾ ਹੀ ਜਾਉਂਗੇ। ਜੇ ਕਹਦੇ ਅਸੀਂ ਜਾਊਂਗੀਆਂ ਤਾਂ ਗੱਡੇ 'ਤੇ ਹੀ ਜਾਊਂਗੀਆਂ, ਬੱਚੇ ਦੋ ਅਸੀਂ ਕਰ ਲੂੰਗੇ, ਗੱਡਾ ਕਰ ਲੂੰਗੇ, ਪਰ ਚਾਰ ਨੇ ਤੈਂ ਜੇ ਭਾਈ ਇੰਨੀ ਕੁ ਮੁਸੀਬਤ ਸਾਡੇ ਖਾਤਰ ਚੱਕ ਸਕਦੀ ਐ ਤਾਂ ਚੱਲਦੀਆਂ, ਕਰ ਦਿਓ ਕਮੈਂਟ।
ਅਸੀਂ ਤਾਂ ਜੰਗਲ ਨੂੰ ਚੜਾ ਦੇਣੇ, ਆਪੇ ਚੁੱਕ ਕੇ ਆ ਜਾਣਾ ਉਹਨਾਂ ਨੇ।
ਹਾਂ ਬਸ ਠੀਕ,
ਰੱਸੇ ਪਾ ਕੇ ਉੱਥੇ ਰਸਤੇ ਦੇ ਉੱਪਰ ਛੱਡੇ ਜਾਣੇ, ਆਪੇ ਵਿਚਾਰਿਆਂ ਨੂੰ ਪਤਾ ਲੱਗ ਜਾਊ ਦੂਰੇ ਦੂਰੇ ਜਾਣਾ।
ਚਲੋ ਠੀਕ ਹੈ ਜੀ, ਗੱਲਾਂ ਬਾਤਾਂ ਬਹੁਤ ਹੋ ਗਈਆਂ ਤੇ ਬਾਕੀ ਮਿਲਦੇ ਹਾਂ ਕੱਲ੍ਹ ਦੇ ਵਲੋਗ ਵਿੱਚ। ਹੁਣ ਮਨਜੀਤ ਦੀਆਂ ਤਾਂ ਗੱਲਾਂ ਬਹੁਤ ਆ, ਤਾਂ ਬੈਠੀ ਹੱਸੀ ਹੋ ਜਾਂਦੀ ਹੈ। ਤੇ ਹੋਰ ਕੋਈ ਗੱਲਬਾਤ?
ਨਾ ਹੋਰ ਰੋਵਾਂ ਮੈਂ।
ਮੈਂ ਰਹਿਣੇ ਦੇ, ਤਾਂ ਖਬਰ ਰੋਣੇ ਨੂੰ ਵੀ ਕਿੰਨਾ ਟਾਈਮ ਲਾ ਦੇਣਾ। ਚਲੋ ਠੀਕ ਹੈ ਜੀ। ਆਹੋ ਕਿਆ ਪਤਾ ਰੋਂਦੀ ਰੋਂਦੀ ਨਾ ਖਬਰ ਘੰਟੇ ਦੋਏ ਕਰ ਦੇਣਾ, ਇੰਨੇ ਲੰਬਾ ਰੋਂਦੀ ਜੀ ਇਹ। ਮੈਂ ਤਾਂ ਹੀ ਫਿਰ ਗੱਲ ਦੱਬੇ ਦੇਈ। ਚਲੋ ਬਹੁਤੀਆਂ ਗੱਲਾਂ ਬਾਤਾਂ ਨਾ ਕਰਦੇ ਹੋਏ, ਚਲੋ ਠੀਕ ਹੈ ਜੀ, ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੋਗ ਵਿੱਚ। ਸਤਿ ਸ੍ਰੀ ਅਕਾਲ, ਬਾਏ ਬਾਏ ਤਾਂ ਕਰਦੇ, ਟਾ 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 ਬਾਏ।